ਆਸ਼ਾ ਮੈਦਾਨ 'ਚ ਕਰੇ ਤਮਾਸ਼ਾ ਹੈ, ਕਰਦਾ ਫਿਰ ਤਮਾਸ਼ਾ ਪੂਰਾ?
ਕਰਦਾ ਜੀ, ਪੂਰਾ ਕਰਦਾ ਜੀ, ਪੂਰਾ ਕਰਦਾ।
ਉਧਰ ਜਿਹੜੇ ਬੈਰੀਕੇਡ ਜੇ ਨੇ ਪੱਟ ਲਿਆਊਗਾ ਇਹ ਮਿੰਟਾਂ 'ਚ?
ਪੱਟ ਲਿਆਵੇਗਾ ਜੀ, ਪੱਟ ਲਿਆਵੇਗਾ ਜੀ। ਉਹ ਇੱਕ ਖਿੱਚ ਕੇ ਕਰਕੇ ਆਏ ਉਰਾਂ ਜੀ।
ਗਿਫਟ ਚੱਕੀ ਫਿਰਦੇ ਹੋ, ਤੋਹਫਾ ਹੈ?
ਹਾਂਜੀ, ਇਹ ਹਰਿਆਣਾ ਸਰਕਾਰ ਨੇ ਦਿੱਤਾ ਜੀ। ਹਾਂਜੀ, ਇਹ ਨਾ ਮਤਲਬ ਉਹਨਾਂ ਨੇ ਸਵਾਗਤ ਵਾਸਤੇ ਇਹ ਕੰਮ ਕੀਤਾ ਜੀ।
ਜਿੱਦਾਂ ਮੋਦੀ ਦੇ ਖੱਟਰ ਆ ਫੋਕਾ ਜੀ, ਇਦਾਂ ਹੀ ਆ ਧਮਾਕੇ ਇਹਨਾਂ ਦੇ।
19 ਦੇ ਵਿੱਚ ਰਲੇ, ਉਦੋਂ ਜਿੱਥੇ ਵੀ ਸੰਘਰਸ਼ ਕਮੇਟੀ ਦਾ ਆਰਡਰ ਆਵੇ, ਟੋਲ ਪਲਾਜ਼ੇ ਬੰਦ ਕਰਨੇ ਹੋਣ, ਕੁਛ ਵੀ ਕਰਨਾ ਹੋਵੇ, ਬੈਂਕਾਂ ਅੱਗੇ ਧਰਨਾ, ਜੋ ਵੀ ਮੰਗਾਂ ਹੋਣ ਸਾਡੀਆਂ, ਉੱਥੇ ਅਸੀਂ ਉਸੇ ਵੇਲੇ ਪਹੁੰਚ ਜਾਂਦੇ। ਬਾਕੀ ਸਾਡਾ ਬਜ਼ੁਰਗ ਜਿਹੜਾ ਸੀ, ਉਹ ਆਂਹਦਾ ਵੀ ਜਿੰਨਾ ਚਿਰ ਉਹ ਕਹਿੰਦਾ ਸੀ ਵੀ ਇਹ ਟਰੈਕਟਰ ਨਹੀਂ ਵੇਚਣਾ।
ਸ਼ੰਭੂ ਬਾਰਡਰ ਦੇ ਤੀਜੇ ਦਿਨ ਦੇ ਵਿੱਚ ਅੱਜ ਅਸੀਂ ਪਹੁੰਚ ਚੁੱਕੇ ਹਾਂ ਔਰ ਵੱਖੋ ਵੱਖ ਤਸਵੀਰਾਂ ਜਿਵੇਂ ਦੇਖਣ ਨੂੰ ਮਿਲ ਰਹੀਆਂ ਨੇ ਔਰ ਬਾਪੂ ਹੁਣੀ 85 ਮਾਡਲ ਆਸ਼ਾ ਆਪਣਾ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ। ਹਾਲਾਂਕਿ ਕਿਸਾਨ ਤੇ ਟਰੈਕਟਰ ਦਾ ਜਿਹੜਾ ਰਿਸ਼ਤਾ ਹੈ, ਇਹਨੇ ਕਿਸਾਨੀ ਅੰਦੋਲਨ ਦੇ ਵਿੱਚ ਆਪਣਾ ਇੱਕ ਵੱਖਰਾ ਸਾਥ ਨਿਭਾਇਆ ਤੇ ਉਸੇ ਤਰੀਕੇ ਦੇ ਨਾਲ ਬਾਪੂ ਹੁਣੀ ਜੋ ਆਪਣਾ ਆਸ਼ਾ ਟਰੈਕਟਰ ਹੈ ਉਹ ਲੈ ਕੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਬਾਪੂ?
ਮੋਗੇ ਜ਼ਿਲ੍ਹੇ ਤੋਂ ਜੀ।
ਮੋਗੇ ਤੋਂ ਆਏ ਹੋ।
ਹਾਂਜੀ।
ਬਾਪੂ, 85 ਮਾਡਲ ਦੱਸ ਰਹੇ ਹੋ ਤੁਸੀਂ, ਹੈ?
ਹਾਂਜੀ, 85 ਮਾਡਲ ਜੀ।
ਔਰ ਹੁਣ ਵੀ ਅੱਜ ਵੀ ਪੂਰਾ ਐਂ ਤਕੜਾ ਪਿਆ ਕਿ ਵਧੀਆ?
ਪੂਰਾ ਓਕੇ, ਐਂ ਬਿਲਕੁਲ ਓਕੇ ਪੂਰਾ।
ਠੀਕ ਹੈ, ਤੇ ਅੱਜ ਪਹਿਲੇ ਦਿਨ ਆਏ ਹੋ ਕਿ ਪਹਿਲਾਂ ਵੀ ਦੋ ਦਿਨ ਹੋ ਗਏ ਆਉਂਦੇ ਨੂੰ ਤੁਹਾਨੂੰ?
ਨਹੀਂ, 11 ਤਰੀਕ ਦੇ ਅਸੀਂ ਆਏ ਹਾਂ ਜੀ।
11 ਦੇ ਆਏ ਹੋ।
ਹਾਂਜੀ।
ਔਰ ਕਿਸਾਨੀ ਅੰਦੋਲਨ ਜਦੋਂ ਪਹਿਲਾਂ ਲੱਗਿਆ ਸੀ, ਦਿੱਲੀ ਪਹੁੰਚੇ ਸੀ, ਉਦੋਂ ਵੀ ਇਸੇ ਟਰੈਕਟਰ ਦੇ ਉੱਤੇ ਪਹੁੰਚੇ ਸੀ?
ਉਦੋਂ ਪਹੁੰਚਿਆ ਸੀ, ਉਦੋਂ ਦੋ ਟਰਾਲੀਆਂ ਮਗਰਾਂ ਦੇ ਪਾ ਕੇ ਲਿਆ ਜੀ।
ਅੱਛਾ, ਇਹਦੇ ਆਸ਼ੇ ਦੇ ਮਗਰ ਦੋ ਟਰਾਲੀਆਂ ਪਾਈਆਂ ਹੋਈਆਂ ਸੀ?
ਪਾ ਕੇ ਲਿਆ ਜੀ, ਹਾਂਜੀ।
ਤੇ ਜਿਹੜਾ ਆਹ ਲਿਖਵਾਇਆ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹ ਵੀ ਉਦੋਂ ਲਿਖਵਾਇਆ ਸੀਗਾ?
ਇਹ ਬਾਅਦ ਇਹ ਹੁਣ ਜਦੋਂ ਆਇਆ ਨਾ, ਉਦੋਂ ਉੱਥੇ ਪਿੱਛੇ ਖਲੋਤੇ ਸੀ ਮੋਗੇ ਦੇ ਨਾਨਕਸਰ ਗੁਰਦੁਆਰਾ ਸਾਹਿਬ ਤੇ ਉੱਥੇ ਪੈਂਟਰ ਸਿੱਖ ਉਹਨੇ ਲਿਆ। ਹਾਂਜੀ।
ਬਾਪੂ, ਕਿਵੇਂ ਦੇਖਦੇ ਹੋ ਮਾਹੌਲ ਜਿਵੇਂ ਹੁਣ ਚੱਲ ਰਿਹਾ ਹੈ? ਹਾਲਾਂਕਿ ਪੰਜਾਬ ਦੇ ਵਿੱਚ ਹੀ ਮਾਹੌਲ ਐਵੇਂ ਬਣਾਇਆ ਹੋਇਆ ਜਿਵੇਂ ਅਸੀਂ ਪਾਕਿਸਤਾਨ ਔਰ ਭਾਰਤ ਦੀ ਸਰਹੱਦ ਦੇ ਉੱਤੇ ਖੜੇ ਹੋਈਏ। ਇੰਨੀ ਇੱਥੇ ਪੁਲਿਸ ਫੋਰਸ ਲਾਤੀ, ਇੰਨੇ ਗੋਲੇ ਸਿੱਟੀ ਜਾਂਦੇ ਨੇ। ਕਿਵੇਂ ਤੁਸੀਂ ਹਾਲਾਤਾਂ ਨੂੰ ਕਿਵੇਂ ਵੇਖਦੇ ਹੋ?
ਇਹ ਹਾਲਾਤ ਜੀ, ਸਰਕਾਰ ਜਿਹੜੀ ਇਹ ਸਰਕਾਰ ਨਹੀਂ ਠੀਕ ਹੈ, ਸਰਕਾਰ ਕਰ ਰਹੀ ਹੈ ਜੀ ਜੋ ਕੁਝ ਕਰ ਰਹੀ ਹੈ। ਜੋ ਕਿਸਾਨ ਹੈ ਇਹ ਬਿਲਕੁਲ ਸਹੀ ਹੈ, ਸ਼ਾਂਤਮਈ ਆਪਦਾ। ਸਰਕਾਰ ਵੇਖ ਲਓ ਤੁਹਾਡੇ ਕੋਲ ਗੋਲਾਬਾਰੀ ਕਰ ਰਹੀ ਹੈ, ਕਈ ਕੁਝ ਕਰ ਰਹੀ ਹੈ ਤੇ ਜੋ ਕੁਝ ਸਖਤ ਕਰ ਰਹੀ ਸਰਕਾਰ ਕਰ ਰਹੀ ਹੈ।
ਬਾਪੂ, ਬਹੁਤ ਸਾਰੇ ਤੁਸੀਂ ਧਰਨੇ ਮੁਜ਼ਾਹਰੇ ਵੀ ਇਸੀ ਟਰੈਕਟਰ ਦੇ ਉੱਤੇ ਦੇਖ ਲਏ ਹੋਣੇ ਆ। 85 ਮਾਡਲ ਹੈ ਹਨਾ ਇਹ। ਹੁਣ ਤੱਕ ਵਾਧੂ ਤੁਸੀਂ ਧਰਨੇ ਮੁਜ਼ਾਹਰਿਆਂ ਦੇ ਵਿੱਚ ਇਹਨੂੰ ਲੈ ਕੇ ਗਏ ਹੋਵੋਗੇ। ਕਿੰਨੇ ਕੁ ਧਰਨਿਆਂ 'ਚ ਜਾ ਚੁੱਕਿਆ ਹੋਊਗਾ ਟਰੈਕਟਰ?
ਇਹ ਜੀ ਤਕਰੀਬਨ ਅਸੀਂ 19 ਚ ਰਲੇ ਹਾਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ, ਤੇ ਸੰਘਰਸ਼ ਕਮੇਟੀ ਦਾ 20 ਸਾਲ ਹੋ ਗਏ ਇਸ ਨੂੰ, ਪਰ ਅਸੀਂ 19 ਚ ਰਲੇ ਹਾਂ ਜੀ। 19 ਦੇ ਵਿੱਚ ਰਲੇ, ਉਦੋਂ ਜਿੱਥੇ ਵੀ ਸੰਘਰਸ਼ ਕਮੇਟੀ ਦਾ ਆਰਡਰ ਆਵੇ, ਟੋਲ ਪਲਾਜ਼ੇ ਬੰਦ ਕਰਨੇ ਹੋਣ, ਕੁਛ ਵੀ ਕਰਨਾ ਹੋਵੇ, ਬੈਂਕਾਂ ਅੱਗੇ ਧਰਨਾ, ਜੋ ਵੀ ਮੰਗਾਂ ਹੋਣ ਸਾਡੀਆਂ, ਉੱਥੇ ਅਸੀਂ ਉਸੇ ਵੇਲੇ ਪਹੁੰਚ ਜਾਂਦੇ ਹਾਂ ਜੀ।
ਪਰ ਵੈਸੇ ਕਹਿੰਦੇ ਨੇ ਕਿ ਜਿਹੜਾ ਟਰੈਕਟਰ ਹੁੰਦਾ ਉਹਦਾ ਕਿਸਾਨ ਦੇ ਨਾਲ ਰਿਸ਼ਤਾ ਪੁੱਤਾਂ ਵਾਂਗੂ ਹੁੰਦਾ ਹੈ। ਤੁਹਾਡਾ ਵੀ ਇਹਦੇ ਨਾਲ ਫਿਰ ਪੁੱਤਾਂ ਵਾਂਗੂ ਰਿਸ਼ਤਾ ਹੀ ਹੈ ਜੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਪੁੱਤਾਂ ਵਾਂਗੂ, ਪੁੱਤਾਂ ਨਾਲੋਂ ਵੀ ਪਿਆਰਾ ਹੈ ਜੀ। ਹਾਂਜੀ।
ਤਾਂ ਕਦੀ ਸੋਚਿਆ ਨਹੀਂ ਇਹਨੂੰ ਕਿ ਦੇ ਕੇ ਕੋਈ ਹੋਰ ਨਵਾਂ ਲੈ ਲਈਏ? ਕਿ ਨਵੇਂ ਨਵੇਂ ਸੰਦ ਵੀ ਹੁਣ ਤਾਂ ਬਹੁਤ ਆ ਗਏ, ਘਰ ਦੇ ਬੱਚੇ ਨਹੀਂ ਕਹਿੰਦੇ ਕਿ ਕੋਈ ਨਵਾਂ ਲੈ ਲਈਏ ਆਪਾਂ, ਇਹਨੂੰ ਦੇ ਕੇ ਕੋਈ ਹੋਰ ਮਾਡਲ ਲੈ ਆਈਏ, ਉੱਚਾ ਮਾਡਲ ਲੈ ਆਈਏ?
ਹਾਂਜੀ, ਬੱਚੇ ਕਹਿੰਦੇ ਜੀ। ਬਾਕੀ ਸਾਡਾ ਬਜ਼ੁਰਗ ਜਿਹੜਾ ਸੀ, ਉਹ ਕਹਿੰਦਾ ਵੀ ਜਿੰਨਾ ਚਿਰ ਉਹ ਵੀ ਉਹ ਕਹਿੰਦਾ ਸੀ ਇਹ ਟਰੈਕਟਰ ਨਹੀਂ ਵੇਚਣਾ, ਹੋਰ ਜਿਹੜਾ ਮਰਜ਼ੀ ਲੈ ਆਇਆ ਜੇ। ਅਸੀਂ ਉਹਨਾਂ ਦਾ ਪਾਲਣ ਕਰ ਰਹੇ ਹਾਂ। ਵੱਡਾ ਟਰੈਕਟਰ ਵੀ ਹੈਗਾ ਜੀ। ਹਾਂਜੀ।
ਅੱਛਾ, ਬਜ਼ੁਰਗਾਂ ਨੇ ਦਿੱਤਾ ਸੀ ਤੁਹਾਡੇ?
ਹਾਂ, ਬਜ਼ੁਰਗਾਂ ਲੈ ਕੇ।
ਦਾਦੇ ਨੇ ਕਿ ਬਾਪੂ ਜੀ ਉਹਨਾਂ ਨੇ?
ਬਾਪ ਨੇ ਮੇਰੇ ਨੇ, ਮੇਰੇ ਪਿਤਾ ਜੀ ਨੇ।
ਠੀਕ ਹੈ। ਤਾਂ ਜਦੋਂ ਉਦੋਂ ਲੈ ਕੇ ਆਏ ਸੀਗੇ, ਹਾਲਾਂਕਿ ਉਹ ਤਾਂ 85 ਦੇ ਵਿੱਚ ਆਸ਼ਾ ਲੈਣਾ ਉਦੋਂ ਆਪਣੇ ਆਪ 'ਚ ਇੱਕ ਵੱਡੀ ਗੱਲ ਹੁੰਦੀ ਸੀ ਨਾ ਕਿ ਵਿਰਲੇ ਵਿਰਲੇ ਵਿਰਲਿਆਂ ਦੇ ਘਰੇ ਟਰੈਕਟਰ ਹੁੰਦੇ ਸੀਗੇ। ਜਦੋਂ ਆਇਆ ਤੁਹਾਡੇ ਘਰਾਂ ਦੇ ਵਿੱਚ, ਪਿੰਡ 'ਚ ਆਇਆ, ਤਾਂ ਕਿਵੇਂ ਦਾ ਫਿਰ ਲੋਕਾਂ ਦਾ ਕੀ ਕਹਿਣਾ ਹੁੰਦਾ ਸੀ ਉਦੋਂ?
ਬਹੁਤ ਬਹੁਤ ਅਸੀਂ ਲਿਆਂਦਾ ਸੀ ਨਾ ਜੀ। ਸਾਡੇ ਪਿੰਡ 'ਚ ਇੱਕ ਟਰੈਕਟਰ ਮੇਰਾ ਆਇਆ ਸੀ ਤੇ ਇੱਕ ਸਾਡੇ ਪਿੰਡ 'ਚ ਜ਼ਿਮੀਂਦਾਰ ਹੋਰ ਸੀ, ਦੋ ਟਰੈਕਟਰ ਆਏ ਸੀ। ਸਾਡੇ ਪਿੰਡ ਕੋਈ ਟਰੈਕਟਰ ਨਹੀਂ ਸੀ ਹੈਗਾ ਜੀ ਉਦੋਂ। ਹਾਂਜੀ, ਬੜੀ ਲੋਕਾਂ ਚਰਚਾ, ਬਹੁਤ ਲੋਕ ਵੇਖਣ ਆਏ, ਬੜਾ ਮਤਲਬ ਬੜਾ ਚਾਅ ਕੀਤਾ ਵੀ ਟਰੈਕਟਰ ਲਿਆ, ਟਰੈਕਟਰ ਲਿਆ। ਹਾਂਜੀ।
ਤੇ ਹੁਣ ਵੀ ਕੋਈ ਆਫਰਾਂ ਵੀ ਦਿੰਦਾ ਹੁਣ ਕਿ ਇਹਨੂੰ ਦੇ ਦਿਓ, ਸਾਨੂੰ ਦੇ ਦਿਓ, ਅਸੀਂ ਮੂੰਹ ਮੰਗੀ ਕੀਮਤ ਦੇ ਦਿੰਦੇ ਆ, ਕੋਈ ਮੁੱਲ ਜ਼ਿਆਦਾ ਦੇ ਦਿੰਦੇ ਆ, ਤੁਹਾਨੂੰ ਆਉਂਦੇ ਨੇ ਇਹਦੇ ਆਫਰ ਉਫਰ ਕਰਦੇ ਆ ਲੋਕ?
ਹਾਂਜੀ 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 ਹਾਂਜੀ, ਆਉਂਦੇ ਆਉਂਦੇ ਟਰੈਕਟਰ ਦੇ ਦੇ ਮੈਨੂੰ। ਸਾਡੇ ਰਿਸ਼ਤੇਦਾਰ ਹੀ ਆਪ ਸਾਡੇ ਖੁਦ, ਮੇਰਾ ਬੇਟਾ ਹੈ ਉਹਦਾ ਇੱਕ ਸਾਂਢੂ ਹੈ, ਮਲੋਟ ਬੋਰ ਕੋਲ ਰਹਿੰਦਾ, ਉਹਨੇ ਜੋ ਟਰੈਕਟਰ ਵੇਚਿਆ ਮੈਨੂੰ ਦਿਆ ਜੇ। ਮੈਂ ਕਿਹਾ ਬਿਲਕੁਲ ਨਹੀਂ ਵੇਚਣਾ, ਨਾ ਨਾ ਲਵੀਂ ਸਾਡੇ ਟਰੈਕਟਰ ਦਾ। ਹਾਂਜੀ।
ਤੇ ਅੱਜ ਵੀ ਪੂਰਾ ਵਧੀਆ ਚੱਲ ਰਿਹਾ ਹੈ?
ਬਿਲਕੁਲ ਬਿਲਕੁਲ ਜੀ।
ਜਰਾ ਜ਼ੋਰ ਤਾਂ ਨਹੀਂ ਮੰਗਦਾ ਸਟਾਰਟ ਕਰਨ ਲੱਗੇ?
ਬਿਲਕੁਲ ਨਾ ਜੀ, ਬਿਲਕੁਲ ਬਿਲਕੁਲ ਜੀ, ਮਾੜਾ ਜਿਹਾ ਹੈਂਡਲ ਮਾਰੋ ਸਟਾਰਟ।
ਅੱਛਾ, ਉਹ ਇੱਕ ਤੁਹਾਡੇ ਕੋਈ ਮਿੱਤਰ ਜਾ ਰਹੇ ਸੀ, ਉਹ ਕਹਿੰਦੇ ਕਿ ਆਸ਼ਾ ਮੈਦਾਨ 'ਚ ਕਰੇ ਤਮਾਸ਼ਾ ਹੈ, ਕਰਦਾ ਫਿਰ ਤਮਾਸ਼ਾ ਪੂਰਾ?
ਹਾਂ ਹਾਂ ਹਾਂ, ਕਰਦਾ ਕਰਦਾ ਜੀ, ਪੂਰਾ ਕਰਦਾ ਜੀ, ਪੂਰਾ ਕਰਦਾ, ਪੂਰਾ ਆਸ਼ਾ ਪੂਰਾ ਤਮਾਸ਼ਾ ਕਰਦਾ ਜੀ।
ਜੇ ਇਹਨੂੰ ਦਈਏ ਆਪਾਂ ਮੌਕਾ, ਉਧਰ ਜਿਹੜੇ ਬੈਰੀਕੇਡ ਜੇ ਨੇ ਪੱਟ ਲਿਆਊਗਾ ਇਹ ਮਿੰਟਾਂ 'ਚ?
ਪੱਟ ਲਿਆਵੇਗਾ, ਪੱਟ ਲਿਆਵੇਗਾ ਜੀ, ਪੱਟ ਲਿਆਵੇਗਾ ਜੀ। ਉਹ ਇੱਕ ਖਿੱਚ ਕੇ ਕਰਕੇ ਆਇਆ ਉਰਾਂ ਜੀ।
ਅੱਛਾ, ਤੁਸੀਂ ਉਹ ਕੀਤਾ?
ਹਾਂਜੀ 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 ਹਾਂਜੀ, ਹੁਣੇ ਖਿੱਚ ਕੇ ਕੀਤਾ ਜੀ।
ਅੱਛਾ, ਜਿਹੜਾ ਬੈਰੀਕੇਡ ਉੱਥੇ ਪਿਆ ਹੋਇਆ ਸੀ ਇਹਨੇ?
ਹਾਂਜੀ।
ਵੀ ਅਸੀਂ ਨਾ ਸਾਰੇ ਆਂਦੇ ਵੀ ਇਹ ਪਾ ਕੇ ਲੈ ਜਾਏਗਾ, ਅਸੀਂ ਅਗਰ ਪਾ ਕੇ ਲੈ ਗਏ, ਅਸੀਂ ਪਾ ਕੇ ਖਿੱਚ ਕੇ ਲਿਆਂਦਾ ਜੀ। ਕੱਲ ਵੀ ਜਦੋਂ ਜ਼ਿਆਦਾ ਜਨਤਾ ਸੀ, ਅਸੀਂ ਉਦੋਂ ਵੀ ਲੈ ਕੇ ਗਏ ਟਰੈਕਟਰ, ਅਸੀਂ ਪਾ ਕੇ ਲਿਆਉਣਾ ਉਹਦੇ ਮਗਰ। ਤੇ
ਮਤਲਬ ਬਾਕੀ ਹੈ ਫਿਰ ਆਸ਼ਾ ਮੈਦਾਨ 'ਚ ਤਮਾਸ਼ਾ ਕਰ ਦਿੰਦਾ।
ਹਾਂ, ਪੂਰੀ ਰੌਣਕ, ਜਾਣੀ ਕਿ ਖੜਕਾ ਜ਼ਰੂਰ ਜ਼ਿਆਦਾ ਹੈ, ਖਚਾਈ ਬਹੁਤ ਜ਼ਿਆਦਾ ਕਰ ਜਾਂਦਾ। ਇਹ ਅੱਗੋਂ ਥੋੜ੍ਹਾ ਹੌਲਾ ਹੁੰਦਾ, ਅੱਗੋਂ ਚੱਕਿਆ ਜਾਂਦਾ ਤੇ ਟਾਇਰਾਂ ਨਾਲ ਜ਼ਿਆਦਾ ਜ਼ੋਰ ਲਾਉਂਦਾ ਹੈ। ਇਸ ਕਰਕੇ ਵੀ ਅਸੀਂ ਇਹਦੇ ਮਗਰ ਪਾ ਕੇ ਤੇ ਖਿੱਚ ਕੇ ਲਿਆਂਦਾ ਹੈ। ਅਸੀਂ ਇਸ ਇੱਕੇ ਕਮੇਟੀ ਦੇ ਵਿੱਚ ਆ, ਅਸੀਂ ਇੱਕੋ ਪਰਿਵਾਰ ਦੇ ਵਿੱਚੋਂ ਆ ਸਾਰੇ, ਤੇ ਅਸੀਂ ਤਗੜੇ ਹੋ ਗਏ ਇਸੇ ਮੋਰਚੇ ਨੂੰ।
ਬਾਪੂ ਨੇ, ਤੁਹਾਡੇ ਬਾਪੂ ਨੇ?
ਨਹੀਂ ਬਈ, ਸਾਡੇ ਨਾ ਉਂਝ ਰਿਸ਼ਤੇਦਾਰ ਵੀ ਵੇਖ ਲਓ, ਸਮਝ ਲਓ, ਸੱਜਣ ਵੀ ਵੇਖ ਲਓ। ਅਸੀਂ, ਮੇਰਾ ਪਿੰਡ ਕਟੋਰਾ ਹੈ, ਨੇੜੇ ਨੇੜੇ ਪਿੰਡ ਹੈ ਅਸੀਂ। ਹਾਂ, ਇੱਕੇ ਇੱਕੇ ਕਮੇਟੀ ਦੇ ਵਿੱਚ ਆ। ਮੇਰਾ ਪਿੰਡ ਕਟੋਰਾ ਹੈ, ਹੁਣ ਜ਼ਿਲ੍ਹਾ ਮੇਰਾ ਫਿਰੋਜ਼ਪੁਰ, ਇਹ ਮੋਗੇ ਦੇ ਵਿੱਚ ਆ, ਸਾਡੇ ਪਿੰਡ ਨੇੜੇ ਨੇੜੇ ਅਸਲੋਂ। ਹਾਂ, ਤੇ ਇੰਨੇ ਤੇ ਅਸੀਂ ਸਾਡਾ ਇਹ ਪਰਿਵਾਰ ਇੱਕੋ, ਸਾਰੇ ਪਰਿਵਾਰ ਤੌਰ ਤੇ ਬਾਹਲੇ ਜ਼ਿਆਦਾ ਰਿਸ਼ਤੇਦਾਰਾਂ ਨਾਲ, ਭੈਣਾਂ ਭਰਾਵਾਂ ਨਾਲ ਜ਼ਿਆਦਾ ਅਸੀਂ ਵਰਤਦੇ ਹਾਂ।
ਆਹ ਜਿਹੜਾ ਤੁਸੀਂ ਗਿਫਟ ਚੱਕੀ ਫਿਰਦੇ ਹੋ, ਤੋਹਫਾ ਹੈ?
ਹਾਂਜੀ, ਇਹ ਹਰਿਆਣਾ ਸਰਕਾਰ ਨੇ ਦਿੱਤਾ ਜੀ। ਹਾਂਜੀ, ਇਹ ਨਾ ਮਤਲਬ ਉਹਨਾਂ ਨੇ ਸਵਾਗਤ ਵਾਸਤੇ ਇਹ ਕੰਮ ਕੀਤਾ ਜੀ। ਤੇ ਦੇਖੋ ਜੀ, ਇਹ ਆ ਜਿੰਦਾ ਜੀ
ਇਹ ਜਿੰਦਾ ਕਿਵੇਂ ਆ ਗਿਆ ਇੱਧਰਲੇ ਪਾਸੇ ਨੂੰ?
ਚੱਲੇ ਨਹੀਂ ਜੀ, ਇਹ ਚੱਲੇ ਨਹੀਂ ਜੀ, ਇਹ ਮਿਸ ਹੋ ਗਏ ਆ।
ਇਹ ਵੀ ਫੋਕੇ ਸਿੱਟੀ ਜਾਂਦੇ ਨੇ ਹੈ।
ਜਿੱਦਾਂ ਮੋਦੀ ਖੱਟਰ ਫੋਕਾ ਇਦਾਂ ਹੀ ਆ, ਜਿੱਦਾਂ ਮੋਦੀ ਦੇ ਖੱਟਰ ਆ ਫੋਕਾ ਜੀ, ਇਦਾਂ ਹੀ ਆ ਧਮਾਕੇ ਇਹਨਾਂ ਦੇ।
ਹੈ
ਜੇ ਇਹਨਾਂ ਦੇ
ਅੱਛਾ, ਇਹ ਸਿੱਟੇ ਸੀਗੇ ਪਰ ਚੱਲੇ ਨਹੀਂ ਇਹ। ਪਰ ਆ ਵੀ ਮਤਲਬ ਐਕਸਪਾਇਰੀ ਜਿਹੇ ਨੇ ਇਹ ਵੀ ਹੈ, ਐਕਸਪਾਇਰੀ ਨੇ। ਹਾਂ, ਤਾਂ ਇਹ ਤੁਸੀਂ ਹੁਣ ਨਾਲ ਲੈ ਕੇ ਜਾਣੇ ਨੇ?
ਨਹੀਂ, ਨਾਲ ਅਸੀਂ ਇੱਥੇ ਵਿਖਾਉਣੇ ਸਾਰਿਆਂ ਨੂੰ। ਇਹਨਾਂ ਨਾ ਇੱਕ ਕਰਤੂਤ ਨਹੀਂ ਕੀਤੀ ਇਹਨਾਂ ਜੀ, ਬੜਾ ਕੁਛ ਕੀਤਾ ਇਹਨਾਂ। ਰਬੜ ਦੀਆਂ ਗੋਲੀਆਂ, ਪਿੱਤਲ ਦੀਆਂ ਗੋਲੀਆਂ, ਸਾਡੇ ਆ ਟਰੈਕਟਰਾਂ ਦੇ ਟਾਇਰ ਪੈਂਚਰ ਕੀਤੇ ਹੁੰਦੇ, ਦੂਜੀਆਂ ਜਿੰਦਾ ਫਾਇਰ ਮਾਰੇ ਨੇ ਸਿੱਧੇ, ਬੜਾ ਕੁਛ ਇਹਨਾਂ ਕੀਤਾ। ਹਾਂ, ਇਹਨਾਂ ਜੀ ਕੋਈ ਕਮੀ ਨਹੀਂ ਛੱਡੀ ਇਹਨਾਂ। ਪਾਣੀ ਇਹਨਾਂ ਸਾਡੇ ਤੇ ਤਰੌਂਕਿਆ, ਪਰ ਅਸੀਂ ਆਪਦੇ ਸ਼ਾਂਤਮਈ ਧਰਨਾ ਜਿਵੇਂ ਲਾਉਣੇ, ਅਸੀਂ ਉਵੇਂ ਹੀ ਧਰਨਾ ਲਾਉਣੇ ਆ। ਅਸੀਂ ਕੋਈ ਚੋਰ ਨਹੀਂ, ਅਸੀਂ ਕੋਈ ਠੱਗ ਨਹੀਂ, ਅਸੀਂ ਕੋਈ ਜਿਵੇਂ ਆਂਹਦੇ ਨੇ ਕਿਸੇ ਅੱਤਵਾਦੀ, ਇਹ ਸਾਨੂੰ ਆਖ ਦਿੰਦੇ ਨੇ, ਸਾਨੂੰ ਤਾਂ ਪਤਾ ਹੀ ਨਹੀਂ ਅੱਤਵਾਦੀ ਇਹ ਚੀਜ਼ ਕੀ ਹੁੰਦੇ ਆ। ਅਸੀਂ
ਅੱਜ ਮੈਂ ਸਵੇਰੇ ਸਵੇਰੇ ਅਖਬਾਰ ਪੜ੍ਹ ਰਿਹਾ ਸੀ, ਅਖਬਾਰ ਦੇ ਅੱਜ ਪਹਿਲੇ ਪੰਨੇ ਦੇ ਉੱਤੇ ਬੜੀ ਵੱਡੀ ਐਡ ਦਿੱਤੀ ਹੈ ਮੋਦੀ ਸਰਕਾਰ ਨੇ। ਕਹਿੰਦੇ ਕਿ ਹੁਣ ਧਰਨੇ ਮੁਜ਼ਾਹਰੇ ਕਿਉਂ ਕਰੀ ਜਾਂਦੇ ਨੇ, ਐਡਾਂ ਦਿੱਤੀਆਂ ਨੇ, ਉਹਨਾਂ ਵਿੱਚ ਚੀਜ਼ਾਂ ਗਣਵਾਈਆਂ ਵੀ ਨੇ। ਕੀ ਲੱਗਦਾ ਕਿ ਸਰਕਾਰ ਹੁਣ ਕੁਝ ਕਰਨ ਨੂੰ ਫਿਰਦੀ ਹੈ? ਜਿਹੋ ਜਿਹਾ ਇੱਥੇ ਇਕੱਠ ਹੋ ਗਿਆ, ਅੱਜ ਮੀਟਿੰਗ ਵਾਸਤੇ ਵੀ ਸੱਦਾ ਆ ਗਿਆ, ਮੰਤਰੀ ਵੀ ਪਹੁੰਚ ਰਹੇ ਨੇ, ਕੀ ਲੱਗਦਾ ਮੰਗਾਂ ਦੇ ਉੱਤੇ ਧਿਆਨ ਦੇਣਗੇ ਕਿ ਨਹੀਂ ਦੇਣਗੇ?
ਵੇਖੋ ਜੀ, ਅਸੀਂ ਅੱਗੇ 2021 ਦੇ ਵਿੱਚ ਉੱਥੋਂ ਆਏ ਆ ਉੱਠ ਕੇ, ਉਦੋਂ ਤੋਂ ਲੈ ਕੇ ਸਾਨੂੰ ਤਾਂ ਇਹੀ ਗੱਲ ਆਖੀ ਜਾਂਦੇ ਆ, ਅੱਜ ਦੇ ਦਿੰਦੇ ਆ ਲਿਖ ਕੇ, ਕੱਲ੍ਹ ਦੇ ਦਿੰਦੇ ਆ। ਬਸ ਸਾਨੂੰ ਜਿਵੇਂ ਨਾ ਇਹਦਾ ਇਰਾਦਾ ਹੈ ਵੀ ਮੈਂ ਆ ਵੋਟਾਂ ਦੇ ਵਿੱਚ ਬਣ ਜਾਵਾਂ, ਇਹਨਾਂ ਨੂੰ ਲਾਰਿਆਂ ਦੇ ਵਿੱਚ ਰੱਖਾਂ। ਜਦੋਂ ਇਹ ਬਣ ਗਿਆ ਮੋਦੀ, ਇਹਨੇ ਸਾਨੂੰ ਤਾਂ ਲਿਖ ਕੇ ਦੇਣਾ ਕੀ, ਇਹਨੇ ਕਿਸੇ ਕੋਲ ਨਹੀਂ ਕੁਛ ਛੱਡਣਾ। ਇਹ ਕੋਆਪਰੇਟਿਵ ਘਰਾਣਿਆਂ ਨੂੰ, ਇਹਨਾਂ ਨੂੰ ਵੱਡੇ ਵੱਡੇ ਸ਼ਾਹੂਕਾਰਾਂ ਨੂੰ ਸਾਰਾ ਕੁਛ ਵੇਚੀ ਜਾਂਦਾ ਹੈ, ਸਭ ਕੁਛ ਇਹਨੇ ਦੇ ਦਿੱਤਾ ਉਹਨਾਂ ਨੂੰ। ਇਸ ਕਰਕੇ ਅਸੀਂ ਨਾ ਆਖਦੇ ਹਾਂ ਵੀ ਸਾਡੀ ਆਪਦੀ ਜਿਹੜੀ ਫਸਲ ਏ ਉਹਦੇ 'ਤੇ ਸਾਨੂੰ MSP ਮਿਲੇ ਤੇ ਸਾਡੇ ਜਿਹੜੇ ਕਰਜ਼ੇ ਨੇ ਕਿਸਾਨਾਂ ਮਜ਼ਦੂਰਾਂ ਦੇ, ਸਾਡੀ ਮੰਗ ਇਹ ਵੀ ਮਾਫ ਹੋ ਜੇ। ਅਸੀਂ ਕੀ ਲੈਣਾ ਧਰਨਾ ਲਾ ਕੇ, ਅਸੀਂ ਕਾਹਦੇ ਵਾਸਤੇ ਧੱਕੇ ਖਾਣੇ? ਅਸੀਂ ਨਿੱਕੇ ਨਿੱਕੇ ਬੱਚੇ ਛੱਡ ਕੇ ਆਏ ਹੋਏ ਆ, ਸਾਡੇ ਵੀ ਜਵਾਕ ਉੱਠਦੇ ਨੇ। ਇੱਕ ਮੇਰੀ ਗੁੜੀਆ ਬਾਹਰ ਏ, ਉਹ ਦੋ ਟਾਈਮ ਫੋਨ ਲਾਉਂਦੀ, ਡੈਡੀ ਰੋਟੀ ਖਾਧੀ ਜੇ? ਮੈਂ ਪੁੱਤਰ ਕੋਈ ਗੱਲ ਨਹੀਂ, ਸਾਡਾ ਇੱਥੇ ਸਾਰੇ ਅਸੀਂ ਰਲ ਮਿਲ ਕੇ ਸਾਰੇ ਖਾਂਦੇ ਹਾਂ। ਜੇ ਸਾਡੇ ਕੋਲ ਦੋ ਹੋਏ ਤੇ ਅਸੀਂ ਚਾਰ ਬੰਦੇ, ਅਸੀਂ ਅੱਧੀ ਅੱਧੀ ਕਰਕੇ ਖਾ ਲੈਂਦੇ ਹਾਂ, ਤੇ ਜੇ ਸਾਡੇ ਕੋਲ ਚਾਰ ਨੇ, ਛੇ ਨੇ, ਅਸੀਂ ਉਹ ਵੀ ਵੰਡ ਕੇ ਖਾ ਲੈਂਦੇ ਹਾਂ। ਬਾਕੀ ਸਾਡੇ ਆ ਨੇੜੇ ਨੇੜੇ ਪਿੰਡਾਂ ਵਾਲਿਆਂ ਬਹੁਤ ਸਹਿਯੋਗ ਦਿੱਤਾ ਹੈ, ਸਭ ਕੁਝ ਵਾਧੂ ਉਹਨਾਂ ਕੀਤਾ ਇੱਥੇ। ਪਰ ਸਾਡੇ ਪੰਜਾਬ ਸਰਕਾਰ ਨੂੰ ਵੀ ਅੱਜ ਥੋੜ੍ਹੀ ਜਿਹੀ ਸਾਡੀ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਿਹੜਾ ਉਹਨਾਂ ਪਿੰਡਾਂ ਦੇ ਵਿੱਚ ਪੁਲਿਸ ਘੱਲਤੀ ਏ, ਘਰਾਂ ਦੇ ਵਿੱਚ ਪੁਲਿਸ ਬਹਾਤੀ ਏ ਵੀ ਇਹਨਾਂ ਨੂੰ ਨਹਾਉਣ ਨਾ ਦਿਓ, ਇਹਨਾਂ ਨੂੰ ਰੋਟੀ ਨਾ ਪਹੁੰਚਾਓ, ਇਹਨਾਂ ਨੂੰ ਚਾਹ ਨਾ ਪਹੁੰਚਾਓ। ਕਿ ਦੱਸੋ ਅਸੀਂ ਕਾਹਦੇ ਸਾਡਾ ਗੁਰੂ ਨਾਨਕ ਪਾਤਸ਼ਾਹ ਨੇ 20 ਰੁਪਿਆਂ ਦਾ ਲੰਗਰ ਲਾਇਆ ਸੀ ਤੇ ਉਹਦੀ ਵਿਆਜ ਦੇ ਵਿੱਚ ਹੀ ਅਸੀਂ ਖਾਧੀ ਜਾਂਦੇ ਹਾਂ। ਅਸੀਂ ਆਪ ਪੈਦਾ ਕਰਨੇ ਆ ਅੰਨ ਦਾ, ਤਾਂ ਅਸੀਂ ਇਸ ਕਰਕੇ ਘੁਮਾਉਣੇ ਆ, ਸਾਰੀ ਮਿਹਨਤ ਕਰਨੇ ਆ, ਅਸੀਂ ਸਭ ਕੁਝ ਕਰਨੇ ਆ। ਤੇ ਜੇ ਅਸੀਂ ਮਿਹਨਤ ਕਰਕੇ ਹੀ ਸਾਨੂੰ ਰੋਟੀ, ਅਸੀਂ ਇੱਕ ਦੂਜੇ ਨੂੰ ਸਾਡਾ ਪਰੰਪਰਾ ਚੱਲਦੇ ਆ, ਜੇ ਸਾਡੇ ਇੱਧਰਲੇ ਉੱਧਰ ਚਲੇ ਜਾਂਦੇ, ਅਸੀਂ ਭੱਜ ਕੇ ਅੱਗੋਂ ਦੀ ਲੰਗਰ ਲਾਉਣੇ, ਉਹਨਾਂ ਦਾ ਸਵਾਗਤ ਕਰਨੇ ਆ। ਜੇ ਅਸੀਂ ਇੱਧਰ ਆ ਜਾਂਦੇ, ਇਹ ਸਾਡਾ ਸਵਾਗਤ ਕਰਨੇ ਆ। ਅਸੀਂ ਇਹ ਹੀ ਰਲ ਮਿਲ ਕੇ ਚੱਲਣੇ ਆ। ਤੇ ਪਰ ਇਹਨਾਂ ਨੂੰ ਇਹ ਵੀ ਨਹੀਂ ਚੰਗਾ ਲੱਗਦਾ ਵੀ ਇਹਨਾਂ ਨੂੰ ਰੋਟੀ ਨਾ ਦੇਵੇ। ਕਿੱਡੀ ਗੱਲ ਯਾਰ, ਵੇਖੋ ਸ਼ਰਮ ਵਾਲੀ ਗੱਲ ਏ ਵੀ ਇਹਨਾਂ ਅਸੀਂ ਕੋਈ
ਚਾਹੀਦਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਜੇ ਤੁਸੀਂ ਇਹੋ ਜਿਹੀ ਸਿਆਸਤ ਕਰ ਰਹੇ ਹੋ ਤਾਂ ਮਾੜੀ ਗੱਲ ਹੈ। ਤਾਂ ਗੱਲ ਕਰ ਰਹੇ ਸੀ ਆਸ਼ਾ ਟਰੈਕਟਰ ਦੀ ਨਾਲ ਨਾਲ ਬਾਪੂ ਉਹਨਾਂ ਦੇ, ਤਾਂ ਬਾਪੂ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ। ਤਾਂ ਬਾਪੂ, ਹੁਣ ਕੀ ਡਿਊਟੀ ਕੀ ਹੈ ਇੱਥੇ, ਕਿਵੇਂ ਉਧਰ ਬੈਰੀਕੇਡ ਹੀ ਪੱਟਨੇ ਨੇ ਜਾਂ ਫਿਰ ਅਜੇ ਥੋੜਾ ਵੇਟ ਕਰ ਰਹੇ ਹੋ, ਇੰਤਜ਼ਾਰ ਕਰ ਰਹੇ ਹੋ?
ਹਾਲੇ ਜੀ ਜੋ ਸਾਡੀ ਮਤਲਬ ਕਮੇਟੀ, ਸੰਘਰਸ਼ ਕਮੇਟੀ ਜੋ ਐਲਾਨ ਕਰੇਗੀ, ਅਸੀਂ ਉਸ ਨੂੰ ਉਡੀਕਦੇ ਪਏ। ਅੱਜ ਸਰਕਾਰ ਨੇ ਮੀਟਿੰਗ ਰੱਖੀ ਹੈ ਜੀ 5 ਵਜੇ ਦੀ, ਉਹਨੂੰ ਉਡੀਕਦੇ ਪਏ ਆ ਜੀ। ਬਸ ਜਦੋਂ ਜੋ ਆਰਡਰ ਆ ਗਿਆ ਉਸੇ ਵੇਲੇ।
ਜੇ ਆਰਡਰ ਆ ਗਿਆ ਪੱਟਣ ਦਾ, ਪੱਟ ਵੀ ਦੋਗੇ ਫਿਰ?
ਪੱਟ ਦਿਆਂਗੇ ਜੀ, ਪੱਟ ਦਿਆਂਗੇ, ਪੱਟ ਦਿਆਂਗੇ। ਇਹ ਤਾਂ 1 ਮਿੰਟ ਦਾ ਕੰਮ ਹੈ ਜੀ। ਹਾਂਜੀ, ਇਹ ਕੋਈ।
ਠੀਕ ਹੈ, ਧੰਨਵਾਦ ਬਾਪੂ। ਤਾਂ ਬਾਪੂ ਪਹੁੰਚਿਆ ਸ਼ੰਭੂ ਮੋਰਚੇ ਦੇ ਵਿੱਚ ਆਪਣਾ ਆਸ਼ਾ ਲੈ ਕੇ, ਔਰ ਤੁਸੀਂ ਵੇਖ ਸਕਦੇ ਹੋ ਕਹਿੰਦੇ ਅੱਜ ਵੀ ਪੂਰਾ ਇਹ ਘੈਂਟ ਪਿਆ ਹੋਇਆ ਹੈ ਤੇ ਜੇ ਮੌਕਾ ਦਿੱਤਾ, ਇਸ਼ਾਰਾ ਮਿਲਿਆ ਤਾਂ 1 ਮਿੰਟ ਦੇ ਵਿੱਚ ਬੈਰੀਕੇਡ ਵੀ ਪੱਟ ਕੇ ਤਾਂ ਕਰ ਦੇਵਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab tv.